ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਮੇਰੇ ਚੈਨਲ ਉੱਤੇ ਬਹੁਤ-ਬਹੁਤ ਸਵਾਗਤ ਹੈ। ਆਪਾਂ ਲਾਸਟ ਕੁਝ ਵੀਡੀਓਜ਼ ਦੇ ਵਿੱਚ ਤੁਹਾਨੂੰ ਛੋਟੇ-ਛੋਟੇ ਫਲਾਰ ਬਣਾਉਣੇ ਦੱਸੇ ਸੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ, ਜਿਸ ਵਿੱਚ ਆਪਾਂ ਤੁਹਾਨੂੰ ਘੇਰੇ ਦਾ ਡਿਜ਼ਾਈਨ ਕਿੱਦਾਂ ਬਣਾਉਣਾ ਹੈ ਉਹ ਦੱਸਾਂਗੇ। ਬਹੁਤ ਹੀ ਸਿੰਪਲ ਹੈ, ਬਹੁਤ ਹੀ ਈਜ਼ੀ ਹੈ। ਸਭ ਤੋਂ ਪਹਿਲਾਂ ਤੁਸੀਂ ਸਕੇਲ ਦੇ ਨਾਲ ਜਿਹੜੀਆਂ ਦੋ ਲਾਈਨਾਂ ਡਰਾ ਕਰ ਲੈਣੀਆਂ, ਫਿਰ ਉਹਦੇ ਵਿੱਚ ਜਿਵੇਂ ਮੈਂ ਤੁਹਾਨੂੰ ਵੀਡੀਓ 'ਚ ਵਿਜ਼ੀਬਲ ਕਰ ਰਹੀ ਹਾਂ, ਇਦਾਂ ਤੁਸੀਂ ਪੈਟਰਨ ਡਰਾ ਕਰ ਲੈਣਾ ਤਾਂ ਜੋ ਆਪਾਂ ਨੂੰ ਫਲਾਰ ਬਣਾਉਣ ਦੇ ਵਿੱਚ ਕੋਈ ਦਿੱਕਤ ਨਾ ਆਵੇ, ਠੀਕ ਹੈ। ਫਿਰ ਆਪਾਂ ਇਹਦੇ ਵਿੱਚ ਛੋਟੀਆਂ-ਛੋਟੀਆਂ ਲਾਈਨਾਂ ਲਗਾਵਾਂਗੇ, ਉਹਨਾਂ ਲਾਈਨਾਂ ਦੇ ਉੱਪਰ ਹੀ ਆਪਾਂ ਸਟਿਚ ਪਾਵਾਂਗੇ। ਆਪਾਂ ਛੇ ਲਾਈਨਾਂ ਪਾਈਆਂ, ਵਨ ਬਾਏ ਵਨ ਤੁਸੀਂ ਸਾਰੇ ਜੋ ਇਹ ਪੈਟਰਨ ਬਣਿਆ ਉਹਦੇ ਵਿੱਚ ਤੁਸੀਂ ਇਹ ਲਾਈਨਾਂ ਲਗਾ ਲੈਣੀਆਂ। ਤਾਂ ਇਹ ਖਿਆਲ ਰੱਖਣਾ ਕਿ ਸਾਰੇ ਜੋ ਵੀ ਤੁਸੀਂ ਇਹ ਬਣਾਇਆ ਹੋਇਆ ਪੈਟਰਨ ਉਹ ਇੱਕ ਸਿਮਿਲਰ ਹੋਵੇ, ਇੱਕੋ ਜਿਹਾ ਹੋਵੇ, ਤਾਂ ਤੁਸੀਂ ਇਹ ਸਕੇਲ ਦੇ ਨਾਲ ਮਿਣ ਕੇ ਵੀ ਬਣਾ ਸਕਦੇ ਹੋ। ਇਹ ਪਸ਼ਮੀਨੇ ਦੇ ਬਣੇ ਹੋਏ ਸੂਟਾਂ ਤੇ ਜਾਂ ਜੋ ਸ਼ਾਲ ਦਾ ਬਾਰਡਰ ਹੈ ਉਹਦੇ ਤੇ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਹੈ। ਤਾਂ ਹੁਣ ਆਪਾਂ ਇੱਕ ਥ੍ਰੈਡ ਲਵਾਂਗੇ, ਥ੍ਰੈਡ ਲੈ ਕੇ ਆਪਾਂ ਨੀਡਲ ਨੂੰ ਇੱਥੋਂ ਕੱਢਾਂਗੇ ਫਸਟਲੀ, ਤੇ ਕੱਢਣ ਤੋਂ ਬਾਅਦ ਕੱਢਣ ਤੋਂ ਬਾਅਦ ਆਪਾਂ ਇਸ ਲਾਈਨ ਦੇ ਅੱਧ ਤੱਕ ਜਾਵਾਂਗੇ। ਇਸ ਲਾਈਨ ਦੇ ਅੱਧ ਤੱਕ ਜਿਹੜਾ ਫੈਬਰਿਕ ਹੈ ਆਪਾਂ ਉਹਨੂੰ ਚੱਕ ਲਾਂਗੇ ਅੱਧ ਤੱਕ। ਵਨ ਬਾਏ ਵਨ ਆਪਾਂ ਇਹ ਸਾਰੀਆਂ ਪੱਤੀਆਂ ਜਿਹੜੀਆਂ ਇੱਦਾਂ ਬਣਾ ਲੈਣੀਆਂ, ਛੋਟੀਆਂ-ਛੋਟੀਆਂ ਪੱਤੀਆਂ, ਬਹੁਤ ਹੀ ਈਜ਼ੀ ਹੈ। ਆਪਾਂ ਲਾਈਨ ਦੇ ਅੱਧ ਤੱਕ ਅਗੇਨ ਚੱਕਾਂਗੇ, ਫਿਰ ਆਪਾਂ ਮਤਲਬ ਉੱਪਰ ਦੀ ਥ੍ਰੈਡ ਨੂੰ ਲੈ ਕੇ ਆਵਾਂਗੇ ਨੀਡਲ ਦੇ, then ਆਪਾਂ ਨੀਡਲ ਨੂੰ ਵਿੱਚੋਂ ਦੀ ਕੱਢ ਕੇ ਤਾਂ ਜਿੱਥੇ ਆਪਾਂ ਸੈਕਿੰਡ ਰਾਊਂਡ ਲਗਾਇਆ ਉੱਥੇ ਆਪਾਂ ਨੀਡਲ ਨੂੰ ਨੀਚੇ ਲੈ ਜਾਣਾ, ਤਾਂ ਇੱਕ ਪੱਤੀ ਤੇ ਡੰਡੀ ਦੀ ਸ਼ੇਪ ਬਣ ਜਾਏਗੀ। ਸੇਮ ਸਾਰਾ ਪੈਟਰਨ ਤੁਸੀਂ ਇਦਾਂ ਹੀ ਡਰਾ ਕਰ ਲੈਣਾ ਹੈਗਾ।
ਹਾਂਜੀ, ਇੱਦਾਂ ਆਪਾਂ ਵਨ ਬਾਏ ਵਨ ਜਿਹੜੇ ਆਪਣੇ ਸਾਰੇ ਫਲਾਰ ਹੈਗੇ ਉਹ ਆਪਾਂ ਕੰਪਲੀਟ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਈਜ਼ੀ ਹੈ। ਸਲੋਲੀ ਸਲੋਲੀ ਆਪਾਂ ਇਹ ਸਾਰੇ ਫਲਾਰ ਹੈ ਜਿਹੜੇ ਉਹ ਕੰਪਲੀਟ ਕਰਾਂਗੇ। ਹੁਣ ਆਪਾਂ ਸੈਕਿੰਡ ਕਲਰ ਕੰਟਰਾਸਟ ਲਵਾਂਗੇ ਜੋ ਇਹਦੇ ਨਾਲ ਕੰਟਰਾਸਟ ਕਰਦਾ ਹੋਵੇ। ਤਾਂ ਆਪਾਂ ਇਹਦੇ ਨਾਲ ਥੋੜ੍ਹਾ ਜਿਹਾ ਵਾਈਨ ਸ਼ੇਡ ਦਾ ਜਿਹੜਾ ਥ੍ਰੈਡ ਹੈ ਉਹ ਯੂਜ਼ ਕਰ ਰਹੇ ਹਾਂ। ਜਿੱਥੇ ਆਪਾਂ ਪੱਤੀ ਸ਼ੁਰੂ ਕੀਤੀ ਸੀ ਸੇਮ ਉੱਥੋਂ ਆਪਾਂ ਨੀਡਲ ਨੂੰ ਕੱਢਣਾ ਹੈਗਾ ਤੇ then ਜੋ ਪੱਤੀ ਦੀ ਡੰਡੀ ਬਣਾਈ ਸੀ ਆਪਾਂ ਇਹ ਵਾਲੀ, ਇਹਦੇ ਵਿੱਚੋਂ ਕੱਢ ਕੇ ਜਿੱਥੋਂ ਪੱਤੀ ਸਟਾਰਟ ਕੀਤੀ ਸੀ ਉੱਥੇ ਹੀ ਆ ਕੇ ਆਪਾਂ ਨੀਡਲ ਨੂੰ ਨੀਚੇ ਲੈ ਜਾਣਾ। ਤਾਂ ਇਹ ਡਬਲ ਟੋਨ ਦੀ ਜਿਹੜੀ ਪੱਤੀ ਹੈ ਉਹ ਬਣੇਗੀ, ਮਤਲਬ ਇਹਦੇ ਵਿੱਚੋਂ ਜਿਹੜੀ ਯੈਲੋ ਕਲਰ ਦੀ ਸ਼ੇਡ ਪਏਗੀ। ਤਾਂ ਸਾਰਾ ਪ੍ਰੋਸੈਸ ਸੇਮ ਹੀ ਆਪਾਂ ਦੁਹਰਾਵਾਂਗੇ, ਹਰ ਪੱਤੀ ਨੂੰ ਆਪਾਂ ਡਬਲ ਥ੍ਰੈਡ ਦੇ ਨਾਲ ਕੋਟ ਕਰ ਦਾਂਗੇ।
ਇੱਦਾਂ ਆਪਾਂ ਸਾਰੀਆਂ ਪੱਤੀਆਂ ਜਿਹੜੀਆਂ ਵਨ ਬਾਈ ਵਨ ਡਬਲ ਜੋ ਟੋਨ ਦਾ ਆਪਾਂ ਥ੍ਰੈਡ ਪਾਇਆ ਹੈਗਾ, ਉਹਦੇ ਨਾਲ ਕਵਰ ਕਰਦੇ ਜਾਵਾਂਗੇ। ਤਾਂ ਤੁਸੀਂ ਦੇਖੋ ਕਿੰਨਾ ਸੋਹਣਾ ਪੈਟਰਨ ਰੈਡੀ ਹੋ ਰਿਹਾ। ਇਹ ਜਿਹੜਾ ਤੁਸੀਂ ਮਤਲਬ ਆਪਾਂ ਪੈਟਰਨ ਬਣਾਇਆ, ਇਹਨੂੰ ਤੁਸੀਂ ਪਸ਼ਮੀਨੇ ਦੀਆਂ ਬਾਟਮਸ ਤੇ ਵੀ ਬਣਾ ਸਕਦੇ ਹੋ, ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਹੈ। ਚਾਰ ਚੁਫੇਰੇ ਘੇਰੇ ਤੇ ਚਾਕਾਂ ਤੇ ਵੀ ਬਣਾ ਸਕਦੇ ਹੋ, ਬਾਜੂ ਦਾ ਡਿਜ਼ਾਈਨ ਵੀ ਬਣਾ ਸਕਦੇ ਹੋ। ਇਹ ਬਣਾਉਣਾ ਵੀ ਬਹੁਤ ਸੌਖਾ ਹੈ ਤੇ ਈਜ਼ੀਲੀ ਬਣ ਜਾਂਦਾ। ਤੁਸੀਂ ਇੱਕ ਦਿਨ ਦੇ ਵਿੱਚ ਇੱਕ ਸੂਟ ਵੀ ਕੱਢ ਸਕਦੇ ਹੋ। ਇਹ ਵਾਲਾ ਡਿਜ਼ਾਈਨ ਹੈ ਜਿਹੜਾ ਤੁਸੀਂ ਆਪਦੇ ਸ਼ਾਲ ਵੀ ਰੈਡੀ ਕਰ ਸਕਦੇ ਹੋ, ਪਲੇਨ ਸ਼ਾਲ ਦੇ ਚਾਰ ਚੁਫੇਰੇ ਬਾਰਡਰ ਬਣਾ ਸਕਦੇ ਹੋ ਐਵੇਂ ਦਾ। ਜੇ ਤੁਸੀਂ ਚਾਹੋ ਤਾਂ ਇਸ ਨੂੰ ਟਰੇਸ ਵੀ ਕਰ ਸਕਦੇ ਹੋ। ਟਰੇਸਿੰਗ ਪੇਪਰ ਦੇ ਨਾਲ ਤੁਸੀਂ ਮਤਲਬ ਚਾਰ ਚੁਫੇਰੇ ਡਰਾ ਕਰਕੇ ਛਾਪ ਕੇ ਚੰਗੀ ਤਰ੍ਹਾਂ ਫਿਰ ਵੀ ਤੁਸੀਂ ਇਹ ਡਿਜ਼ਾਈਨ ਹੈ ਜਿਹੜਾ ਕੰਪਲੀਟ ਕਰ ਸਕਦੇ ਹੋ। ਬਹੁਤ ਹੀ ਸੌਖਾ ਹੈ ਤੇ ਬਹੁਤ ਜਲਦੀ ਬਣਦਾ ਹੈ। ਇਹ ਆਪਾਂ ਬਣਾ ਚੁੱਕੇ ਹਾਂ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਇਹ ਆਪਾਂ ਦੋ ਤਰੀਕੇ ਨਾਲ ਜਿਹੜੀ ਇਹਦੀ ਸਪੇਸ ਬਚ ਗਈ ਹੈ ਛੋਟੇ ਰਾਊਂਡ ਦੀ, ਉਹਦੇ ਵਿੱਚ ਤੁਸੀਂ ਢਿੱਲਾ ਜਿਹਾ ਥ੍ਰੈਡ ਛੱਡ ਕੇ ਨੋਟ ਵਰਕ ਵੀ ਕਰ ਸਕਦੇ ਹੋ ਜਾਂ ਤੁਸੀਂ ਇੱਕ ਇੱਕ ਮੋਤੀ ਵੀ ਲਗਾ ਸਕਦੇ ਹੋ। ਆਪਾਂ ਦੋਨਾਂ ਤਰੀਕਿਆਂ ਨਾਲ ਤੁਹਾਨੂੰ ਦੱਸਾਂਗੇ, ਜੋ ਵੀ ਤੁਹਾਨੂੰ ਪਸੰਦ ਆਇਆ ਤੁਸੀਂ ਉਹ ਕਰ ਲੈਣਾ। ਨੋਟ ਵਰਕ ਸੇਮ ਉਹੀ ਪ੍ਰੋਸੈਸ, ਤੁਸੀਂ ਸੂਈ ਦੇ ਉੱਤਰ ਚਾਰ ਉੱਪਰ ਹੈ ਜਿਹੜਾ ਚਾਰ ਵਾਰ ਥ੍ਰੈਡ ਨੂੰ ਲਪੇਟਣਾ ਤੇ ਥੋੜ੍ਹਾ ਜਿਹਾ ਆਪਾਂ ਜੇ ਮੋਟੀ ਗੰਢ ਲਗਾਉਣੀ ਹੈ ਤਾਂ ਥ੍ਰੈਡ ਨੂੰ ਢਿੱਲਾ ਛੱਡ ਦੇਣਾ, ਤਾਂ ਉਹ ਜਿਹੜਾ ਜਗ੍ਹਾ ਜ਼ਿਆਦਾ ਕਵਰ ਕਰਦਾ ਹੈਗਾ। ਤਾਂ ਸੇਮ ਇਹ ਪ੍ਰੋਸੈਸ ਆਪਾਂ ਦੁਹਰਾਵਾਂਗੇ। ਆਪਾਂ ਦੋ ਫਲਾਰ ਦੇ ਵਿੱਚ ਇਹ ਵਾਲਾ ਪ੍ਰੋਸੈਸ ਰੱਖਾਂਗੇ ਤੇ ਦੋ ਫਲਾਰ ਦੇ ਵਿੱਚ ਤੁਹਾਨੂੰ ਆਪਾਂ ਮੋਤੀ ਲਾ ਕੇ ਦੱਸਾਂਗੇ ਵੀ ਕਿੱਦਾਂ ਦੀ ਲੁੱਕ ਆਉਂਦੀ ਹੈ। ਜੋ ਆਪਾਂ ਨੂੰ ਲੁੱਕ ਪਸੰਦ ਆਈ, ਆਪਾਂ ਫਿਰ ਉਹੀ ਕ੍ਰੀਏਟ ਕਰਾਂਗੇ। ਹਾਂਜੀ, ਆਪਾਂ ਦੋ ਜਿਹੜੇ ਫਲਾਰ ਹੈ ਉਹਨਾਂ ਦੇ ਵਿੱਚ ਇਦਾਂ ਲਗਾ ਚੁੱਕੇ ਹਾਂ। ਹੁਣ ਆਪਾਂ ਦੋ ਫਲਾਰ ਦੇ ਵਿੱਚ ਮੋਤੀ ਲਗਾ ਕੇ ਦੇਖਦੇ ਹਾਂ ਕਿ ਉਹਨਾਂ ਦੀ ਲੁੱਕ ਕਿਵੇਂ ਆਏਗੀ। ਤਾਂ ਆਪਾਂ ਮੋਤੀ ਲਗਾ ਲੈਣਾ, ਥੋੜ੍ਹਾ ਜਿਹਾ ਇਹਦੇ ਵਿੱਚ ਵੱਡਾ ਮੋਤੀ ਲੱਗੇਗਾ। I think ਮੋਤੀ ਨਾਲ ਇਹਦੀ ਲੁੱਕ ਜਿਹੜੀ ਜ਼ਿਆਦਾ ਕਲਾਸੀ ਆ ਰਹੀ ਹੈ। ਤਾਂ ਆਪਾਂ ਚਾਰਾਂ ਫਲਾਰਸ ਦੇ ਵਿੱਚ ਹੀ ਮੋਤੀ ਲਗਾ ਦੇਵਾਂਗੇ।
ਮੋਤੀ ਜ਼ਿਆਦਾ ਸੋਹਣਾ ਲੱਗ ਰਹੇ ਆ ਤਾਂ ਆਪਾਂ ਚਾਰੇ ਫਲਾਵਰਸ ਦੇ ਵਿੱਚੋਂ ਮੋਤੀ ਹੀ ਲਗਾਵਾਂਗੇ। ਦੋ ਫਲਾਵਰ ਦੇ ਵਿੱਚ ਵੀ ਆਪਾਂ ਮੋਤੀ ਲਗਾ ਦਿੰਨੇ ਆ, ਫਿਰ ਤੁਹਾਨੂੰ ਦਿਖਾਉਣੇ ਆ ਇਹਦੀ ਲੁੱਕ ਹੈ ਜਿਹੜੀ ਕਿੱਦਾਂ ਦੀ ਆਉਂਦੀ ਹੈ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, then comment ਕਰਕੇ ਦੱਸਿਓ। ਤਾਂ ਮੋਤੀ ਲਗਾਉਣ ਨਾਲ ਇਹਦੀ ਲੁੱਕ ਹੈ ਜਿਹੜੀ ਕੁਛ ਇਦਾਂ ਦੀ ਆਈ ਹੈ। ਹੋਪ ਸੋ ਤੁਹਾਨੂੰ ਸਟੈਪ ਬਾय ਸਟੈਪ ਚੰਗੀ ਤਰ੍ਹਾਂ ਸਮਝ ਲੱਗ ਗਿਆ ਹੋਵੇਗਾ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।